ਗਲੋਬਲ ਬ੍ਰੋਕਰੇਜ ਤੇ ਅਰਥ ਸ਼ਾਸਤਰੀਆਂ ਨੇ ਡੋਨਾਲਡ ਟਰੰਪ ਪ੍ਰਸ਼ਾਸਨ ਦੇ ਵੱਲੋਂ ਐਲਾਨੇ ਗਏ ਰੈਸੀਪ੍ਰੋਕਲ ਟੈਰਿਫ ਦੇ ਅਸਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਭਵਿੱਖ ਦੇ ਵਿੱਚ ਅਮਰੀਕਾ 'ਚ ਮੰਦੀ ਆਉਣ ਦੀ ਚੇਤਾਵਨੀ ਦੇ ਦਿੱਤੀ ਹੈ। ਜੇਪੀ ਮਾਰਗਨ ਚੇਜ਼ ਤੇ ਨਾਲ ਹੀ ਨਾਲ ਕੰਪਨੀ ਦੇ ਅਨੁਸਾਰ ਅਸੀਂ ਟੈਰਿਫ ਦੇ ਬੋਝ ਤਹਿਤ ਅਸਲ ਜੀਡੀਪੀ ਅੰਦਾਜ਼ੇ ਦੀ ਕਟੌਤੀ ਦੀ ਉਮੀਦ ਕਰਦੇ ਹਾਂ। ਪੂਰੇ ਸਾਲ ਦੇ ਲਈ ਹੁਣ ਅਸਲ ਜੀਡੀਪੀ ਵਾਧਾ ਜ਼ੀਰੋ ਪੁਆਇੰਟ ਤਿੰਨ ਫੀਸਦੀ ਦੀ ਉਮੀਦ ਕਰਦੇ ਹਾਂ, ਜੋ ਕਿ ਪਹਿਲਾਂ ਇੱਕ ਪੁਆਇੰਟ ਤਿੰਨ ਫੀਸਦੀ ਹੋਇਆ ਕਰਦਾ ਸੀ। ਬੈਂਕ ਦੇ ਮੁੱਖ ਅਮਰੀਕੀ ਅਰਥਸ਼ਾਸਤਰੀ ਮਾਈਕਲ ਗ੍ਰਾਹਕਾਂ ਨੂੰ ਇਹ ਲਿਖਦੇ ਹੋਏ ਕਹਿ ਰਹੇ ਨੇ ਕਿ ਆਰਥਿਕ ਸਮੱਗਰੀ ਦੇ ਵਿੱਚ ਅੰਦਾਜ਼ਨ ਕਮੀ ਦੇ ਨਾਲ ਹਾਇਰਿੰਗ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ ਤੇ ਸਮੇਂ ਦੇ ਨਾਲ ਬੇਰੁਜ਼ਗਾਰੀ ਦਰ ਪੰਜ ਪੁਆਇੰਟ ਤਿੰਨ ਫੀਸਦੀ ਤੱਕ ਵੱਧ ਸਕਦੀ ਹੈ। ਸੁੰਗੜਾਅ ਦਾ ਮਤਲਬ ਬਿਜ਼ਨਸ ਮਾਈਕਲ ਦੇ ਉਸ ਫੇਜ਼ ਤੋਂ ਹੈ ਜਿਸ ਦੇ ਵਿੱਚ ਸਮੁੱਚੀ ਅਰਥ ਵਿਵਸਥਾ ਦੇ ਵਿੱਚ ਗਿਰਾਵਟ ਆਉਂਦੀ ਹੈ। ਫੇਰੋਲੀ ਨੂੰ ਉਮੀਦ ਹੈ ਕਿ ਅਮਰੀਕੀ ਫੈਡਰਲ ਰਿਜ਼ਰਵ ਜੂਨ ਦੇ ਵਿੱਚ ਆਪਣੀ ਬੈਂਚਮਾਰਕ ਵਿਆਜ ਦਰ ਦੇ ਵਿੱਚ ਕਟੌਤੀ ਸ਼ੁਰੂ ਕਰ ਦੇਣਗੇ ਤੇ ਅਗਲੇ ਸਾਲ ਜਨਵਰੀ ਤੱਕ ਹਰ ਇੱਕ ਅਗਲੀ ਬੈਠਕ ਦੇ ਵਿੱਚ ਦਰਾਂ 'ਚ ਕਟੌਤੀ ਜਿਹੜੀ ਹੈ ਉਹ ਜਾਰੀ ਰੱਖੀ ਜਾਏਗੀ। ਫੇਰੋਲੀ ਨੇ ਲਿਖਿਆ ਕਿ ਜੇ ਇਹ ਸੱਚ ਹੋ ਜਾਂਦਾ ਹੈ ਤੇ ਸਾਡਾ ਮਹਿੰਗਾਈ ਦੇ ਨਾਲ ਜੁੜਿਆ ਅਗਾਊ ਅੰਦਾਜ਼ਾ ਫੈਡ ਨੀਤੀ ਨਿਰਮਾਤਾਵਾਂ ਦੇ ਲਈ ਦੁਵਿਧਾ ਪੈਦਾ ਕਰ ਸਕਦਾ ਹੈ। ਸਿਟੀ ਦੇ ਅਰਥਸ਼ਾਸਤਰੀਆਂ ਨੇ ਇਸ ਸਾਲ ਵਿਕਾਸ ਦਰ ਦੇ ਲਈ ਆਪਣੇ ਅਗਾਊ ਅੰਦਾਜ਼ੇ ਨੂੰ ਘਟਾ ਕੇ ਸਿਰਫ ਜ਼ੀਰੋ ਪੁਆਇੰਟ ਇੱਕ ਫੀਸਦੀ ਕਰ ਦਿੱਤਾ ਹੈ, ਜਦੋਂ ਕਿ ਯੂਬੀਐਸ ਅਰਥਸ਼ਾਸਤਰੀਆਂ ਨੇ ਅਗਾਊ ਅੰਦਾਜ਼ੇ ਨੂੰ ਘਟਾ ਕੇ ਸਿਰਫ ਜ਼ੀਰੋ ਪੁਆਇੰਟ ਚਾਰ ਫੀਸਦੀ ਕਰ ਦਿੱਤਾ ਹੈ। ਯੂਬੀਐਸ ਦੇ ਮੁੱਖ ਅਮਰੀਕੀ ਅਰਥਸ਼ਾਸਤਰੀ ਜੋਨਾਥਨ ਪਿੰਗਲ ਨੇ ਇੱਕ ਨੋਟ ਦੇ ਵਿੱਚ ਕਿਹਾ ਕਿ ਸਾਨੂੰ ਉਮੀਦ ਹੈ ਕਿ ਦੁਨੀਆ ਦੇ ਦੂਜੇ ਦੇਸ਼ਾਂ ਤੋਂ ਅਮਰੀਕੀ ਦਰਾਮਦ ਸਾਡੇ ਅਗਾਊ ਅੰਦਾਜ਼ੇ ਸਮੇਂ ਖਾਸ ਕਰਕੇ ਅਗਲੀਆਂ ਕਈ ਤਿਮਾਹੀਆਂ ਦੇ ਵਿੱਚ ਵੀਹ ਫੀਸਦੀ ਤੋਂ ਜ਼ਿਆਦਾ ਘਟੇਗੀ, ਜਿਸ ਦੇ ਨਾਲ ਕੁੱਲ ਘਰੇਲੂ ਉਤਪਾਦ ਦੇ ਹਿੱਸੇ ਵਜੋਂ ਦਰਾਮਦ ਉੱਨੀ ਸੌ ਛਿਆਸੀ ਤੋਂ ਪਹਿਲਾਂ ਦੇ ਪੱਧਰ ਤੇ ਵਾਪਸ ਆ ਜਾਏਗਾ। ਉਹਨਾਂ ਦਾ ਅੰਦਾਜ਼ਾ ਹੈ ਕਿ ਵਪਾਰ ਨੀਤੀ ਕਾਰਵਾਈ ਦੀ ਕਠੋਰਤਾ ਦਾ ਮਤਲਬ ਤੀਹ ਟ੍ਰਿਲੀਅਨ ਡਾਲਰ ਅਰਥ ਵਿਵਸਥਾ ਦੇ ਲਈ ਮੈਕਰੋ ਇਕਨੋਮਿਕ ਐਡਜਸਟਮੈਂਟ ਹੋਵੇਗਾ। ਦਰਾਂ ਦੇ ਵਿੱਚ ਕਿਸੇ ਵੀ ਐਡਜਸਟਮੈਂਟ ਦੇ ਲਈ ਜਲਦਬਾਜ਼ੀ ਕਰਨ ਦੀ ਜ਼ਰੂਰਤ ਨਹੀਂ ਹੈ, ਪਾਵੇਲ ਦੇ ਵੱਲੋਂ ਅਜਿਹਾ ਕਿਹਾ ਗਿਆ। ਫੈਡ ਦੇ ਪ੍ਰਧਾਨ ਜੇਰੋਮ ਪੈਵੇਲ ਜੋ ਕਹਿੰਦੇ ਨੇ ਕਿ ਦਰਾਂ ਦੇ ਵਿੱਚ ਕਿਸੇ ਵੀ ਐਡਜਸਟਮੈਂਟ ਦੇ ਲਈ ਸਾਨੂੰ ਜਲਦਬਾਜ਼ੀ ਕਰਨ ਦੀ ਜ਼ਰੂਰਤ ਨਹੀਂ ਹੈ। ਉਹਨਾਂ ਦੀ ਟਿੱਪਣੀ ਲੇਬਰ ਸਟੈਟਿਸਟਿਕਸ ਬਿਊਰੋ ਦੀ ਤਾਜ਼ਾ ਮਹੀਨਾਵਾਰੀ ਰੁਜ਼ਗਾਰ ਰਿਪੋਰਟ ਦੇ ਜਾਰੀ ਹੋਣ ਤੋਂ ਬਾਅਦ ਆਈ ਹੈ, ਜਿਸ ਦੇ ਵਿੱਚ ਮਾਰਚ ਵਿੱਚ ਮਜ਼ਬੂਤ ਭਰਤੀ ਦੇ ਨਾਲ-ਨਾਲ ਬੇਰੁਜ਼ਗਾਰੀ ਦਰ ਦੇ ਵਿੱਚ ਮਾਮੂਲੀ ਵਾਧਾ ਜਿਹੜਾ ਹੈ ਉਹ ਚਾਰ ਪੁਆਇੰਟ ਦੋ ਫੀਸਦੀ ਵਿਖਾਇਆ ਗਿਆ। ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਅਰਥ ਸ਼ਾਸਤਰੀਆਂ ਦੇ ਵੱਲੋਂ ਚੇਤਾਵਨੀ ਅਮਰੀਕੀ ਸਰਕਾਰ ਨੂੰ ਦਿੱਤੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ 'ਚ ਮੰਦੀ ਆਉਣ ਦੀ ਸੰਭਾਵਨਾ ਬਣ ਸਕਦੀ ਹੈ। ਲੋਕ ਪਰੇਸ਼ਾਨ ਨੇ ਕਿ ਕਿਸ ਤਰੀਕੇ ਦੇ ਨਾਲ ਅਮਰੀਕੀ ਸਰਕਾਰ ਲਗਾਤਾਰ ਟੈਰਿਫ ਲਗਾਉਣ ਤੇ ਹੀ ਲੱਗੀ ਹੋਈ ਹੈ। ਦੂਸਰੇ ਪਾਸੇ ਬਾਕੀ ਦੇਸ਼ਾਂ ਦੀ ਗੱਲ ਕੀਤੀ ਜਾਵੇ ਕਿ ਜਿਨ੍ਹਾਂ ਦੇ ਉੱਤੇ ਟੈਰਿਫ ਲਗਾਇਆ ਗਿਆ ਹੈ ਤੇ ਉਹ ਕਿਤੇ ਨਾ ਕਿਤੇ ਦੇਸ਼ ਦੇ ਜੋ ਵੱਡੇ ਲੀਡਰ ਨੇ ਉਹ ਇਹੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਜੇਕਰ ਇਸ ਲਗਾਏ ਗਏ ਟੈਰਿਫ ਦਾ ਸਾਡੇ ਦੇਸ਼ ਨੂੰ ਨੁਕਸਾਨ ਹੋਵੇਗਾ ਤੇ ਕਿਤੇ ਨਾ ਕਿਤੇ ਅਮਰੀਕਾ ਦੇ ਉੱਤੇ ਵੀ ਇਸ ਦਾ ਅਸਰ ਜ਼ਰੂਰ ਪਵੇਗਾ। ਤੇ ਹੁਣ ਅਰਥ ਸ਼ਾਸਤਰੀਆਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਮੰਦੀ ਦੇ ਸੰਕੇਤ ਜਿਹੜੇ ਨੇ ਉਹ ਬਣ ਸਕਦੇ ਨੇ ਤੇ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਅਮਰੀਕੀ ਲੋਕਾਂ ਨੂੰ ਕਰਨਾ ਪੈ ਸਕਦਾ ਹੈ।